ਸਾਲ 2008 ਵਿੱਚ Baba Farid University of Health Sciences ਵਿੱਚ PMT ਦੇ ਇਮਤਿਹਾਨ ਵਿੱਚ ਬੈਠਣ ਵਾਲੇ ਕੁਝ ਲੋਕਾਂ ਨੇ ਕਥਿਤ ਤੌਰ ਤੇ ਆਪਣੀ ਥਾਂ ਹੋਰ ਲੋਕਾਂ ਨੂੰ ਬਿਠਾਉਣ ਦੇ ਮਾਮਲੇ ਵਿੱਚ ਫਰੀਦਕੋਟ ਅਦਾਲਤ ਨੇ ਫੈਸਲਾ ਸੁਣਾਉਂਦਿਆਂ 53 ਕਥਿਤ ਦੋਸ਼ੀਆਂ ਨੂੰ ਬਰੀ ਕਰ ਦਿੱਤਾ ਹੈ, ਜਦਕਿ ਦੋ ਦੋਸ਼ੀਆਂ ਦੀ ਮੌਤ ਹੋ ਚੁੱਕੀ ਹੈ ਤੇ ਇੱਕ ਫਰਾਰ ਐਲਾਨਿਆ ਗਿਆ ਸੀ। ਕੇਸ ਦੀ ਪੈਰਵੀ ਕਰਨ ਵਾਲੇ ਵਕੀਲ ਵਿਨੋਦ ਕੁਮਾਰ ਮੋਂਗਾ ਨੇ ਦੱਸਿਆ ਕਿ ਮਾਮਲੇ ਵਿੱਚ ਪੁਲਿਸ ਨੇ 56 ਵਿਅਕਤੀਆਂ ਖਿਲਾਫ ਮੁਕੱਦਮਾ ਦਰਜ ਕੀਤਾ ਸੀ, ਜਿਸ ਵਿੱਚ ਸਬੂਤਾਂ ਦੀ ਘਾਟ ਕਾਰਨ ਮਾਣਯੋਗ ਅਦਾਲਤ ਨੇ 53 ਕਥਿਤ ਦੋਸ਼ੀਆਂ ਨੂੰ ਬਰੀ ਕਰਨ ਦੇ ਹੁਕਮ ਜਾਰੀ ਕੀਤੇ ਨੇ।
ਥਾਣਾ ਸਿਟੀ ਫਰੀਦਕੋਟ ਵਿੱਚ 2008 ਵਿੱਚ ਦਰਜ ਹੋਇਆ ਸੀ, ਜੋ PMT ਦੇ ਵਿੱਚ ਹੋਏ ਸਕੈਮ ਦੇ ਬਾਰੇ ਦਰਜ ਸੀ। ਮੈਂ ਉਸ ਕੇਸ ਦੇ ਕਾਫੀ ਮੁਲਜ਼ਮਾਂ ਵੱਲੋਂ ਮੈਂ ਬਤੌਰ ਵਕੀਲ ਪੇਸ਼ ਹੁੰਦਾ ਰਿਹਾ ਔਰ ਮੇਰੇ ਨਾਲ ਹੋਰ ਵੀ 8-10 ਵਕੀਲ ਸਾਹਿਬਾਨ ਦੂਜੇ ਦੋਸ਼ੀਆਂ ਦੇ ਵਕੀਲ ਰਹੇ ਹਨ। ਅਸੀਂ ਸਾਰਿਆਂ ਨੇ ਰਲ ਕੇ ਟਰਾਇਲ ਕੰਪਲੀਟ ਕੀਤਾ।
ਇਸ ਸੰਬੰਧ ਵਿੱਚ Baba Farid University of Health Sciences ਦੇ ਡੀਨ ਡਾਕਟਰ ਦੀਪਕ ਜੋਨ ਪੱਟੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਮਾਮਲਾ 2008 ਦਾ ਹੈ, ਜਿਸ ਵਿੱਚ MBBS ਵਿੱਚ ਦਾਖਲਾ ਲੈਣ ਲਈ ਕੁਝ ਲੋਕਾਂ ਵੱਲੋਂ PMT ਦੇ ਪੇਪਰ ਦੌਰਾਨ ਕੁਝ ਹੋਰ ਲੋਕਾਂ ਨੂੰ ਬਿਠਾ ਕੇ ਚੰਗੇ ਨੰਬਰ ਲੈਣ ਦੀ ਕੋਸ਼ਿਸ਼ ਕੀਤੀ ਗਈ ਸੀ।
ਸਾਡੀ ਨਜ਼ਰ ਦੇ ਵਿੱਚ ਅੱਜ ਇੱਕ ਆਇਆ ਫੈਸਲੇ ਦੀ ਜੋ ਖਬਰ ਲੱਗੀ ਹੈਗੀ ਅਖਬਾਰ ਦੇ ਵਿੱਚ, ਇਹ ਫੈਸਲਾ PMT test ਦੇ ਬਾਰੇ ਹੈ ਜੋ ਕਿ 2008 ਦੇ ਵਿੱਚ ਜੋ ਕੰਡਕਟ ਹੋਇਆ ਸੀਗਾ। ਤਾਂ ਉਸ ਵੇਲੇ ਕੁਝ ਬੱਚਿਆਂ ਦੇ ਕੋਈ ਇੰਪਰਸਨੇਸ਼ਨ ਦੇ ਕੇਸ ਸੀਗੇ ਜੋ ਕਿ ਦਰਜ ਹੋਏ ਸੀਗੇ, ਤਾਂ ਉਹ ਕੋਰਟ ਦੇ ਵਿੱਚ ਚੱਲੇ ਕਾਫੀ ਦੇਰ, ਤਕਰੀਬਨ 17 ਸਾਲ ਬਾਅਦ ਉਹਦਾ ਫੈਸਲਾ ਆਇਆ। ਇਹ ਕੋਰਟ ਦੇ ਵਿੱਚ ਇਹ ਸਟੇਟ ਗਵਰਨਮੈਂਟ ਵੱਲੋਂ ਲੜ ਰਹੇ ਸੀਗੇ ਇਹ ਕੇਸ, ਤੇ ਉਹ ਜੋ ਫੈਸਲਾ ਆਇਆ ਕਿ ਜੀ ਉਹ ਕੇਸ ਦੇ ਵਿੱਚ ਐਕੁਇਟਲ ਹੋ ਗਈ ਹੈ ਸਾਰਿਆਂ ਦੀ।